ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਪਹੁੰਚ ਗਏ ਤੇ ਖੇਤ ਮਾ ਬਈ, ਲੇਟ ਹੀ ਹੋ ਗਿਆ ਅੱਜ, <laughs> 10 ਵੱਜ ਗਏ, 10 ਵਜੇ ਐਨ ਦਿਨ ਚੜ੍ਹਿਆ ਪਿਆ ਫੁੱਲ, ਸੂਰਜ ਧੁੱਪ ਫੁੱਲ ਹੋ ਰਹੀ ਆ। ਚਲ ਅੱਜ ਬਈ ਹਵਾ ਨਹੀਂ ਹੈ ਇੰਨੀ, ਬਾਕੀ ਦੁਪਹਿਰੇ ਬਾਅਦ ਚੱਲ ਜੇ, ਕੁਛ ਕਹਿ ਨਹੀਂ ਸਕਦੇ, ਦੁਪਹਿਰੇ ਬਾਅਦ ਚਲਾ ਦੇ ਆ ਰੱਬ। ਦਿਨ ਦੁਨ ਮਤਲਬ ਸਵੇਰੇ ਸਵੇਰੇ ਦਾ ਘੱਟੇ ਹੋਆ। ਤੇ ਬਾਕੀ ਲੇਬਰ ਦਾ ਧਣੀ ਲੈ ਕੇ ਆਇਆ ਸਨੌਰ ਤੇ, ਮਿਲ ਗਈ ਲੇਬਰ, ਇੱਕੇ ਟੱਬਰ ਕੇ ਮਿਲਿਆ। ਜਿਹੜੇ ਕੱਲ੍ਹ ਹਾਂ ਕਰਾ ਕੇ ਆਇਆ ਤਾ ਰਾਤ ਨੂੰ, ਉਹ ਤਾਂ ਜਵਾਬ ਦੇ ਗਏ ਮੌਕੇ ਤੇ। ਮੈਂ ਕਹਿ ਰਿਹਾ, ਮੈਂ ਕਿਹਾ ਤੈਨੂੰ ਜਵਾਬ ਦੇ ਤਾ ਹਾਂ, ਫੇਰ ਵੀ ਚੱਲ ਹੋਰ ਗਲੀ ਗੁਲੀ ਮੈਂ ਕਿਹਾ ਉੱਥੇ ਦਾ ਲੈ ਕੇ ਆਇਆ ਮੈਂ। ਚੱਲ ਮੈਂ ਕਹਿੰਦਾ ਜੀ ਨਿਬੜ ਜੇ, ਉਹ ਸਪਰੇਅ ਹੁੰਦੀ ਹੋ ਜੇ, ਨਹੀਂ ਤਾਂ ਟਮਾਟਰ ਆਪਣੇ ਖਤਮ ਹੋ ਰਹੇ ਆ। ਮੈਂ ਕਿਹਾ ਚੱਲ ਸਪਰੇਅ ਸਪਰੂ ਜੀ ਕਰਦੀ ਆ ਆਪਣਾ ਤੋੜ ਕੇ, ਜਿਹੜੀ ਤੜਾਈ ਜੀ ਹੋ ਰਹੀ ਆ ਹੁਣ ਤਿਆਰ ਹੋਈ ਵੀ ਆ, ਖਾਲੀ ਕਰ ਦੋ। ਮੈਂ ਕਿਹਾ ਪੇਡੇ ਸਾਰੇ ਤੋੜ ਦੋ ਜਿਹੜੇ ਲਾਲ ਲਾਲ ਜੇ ਹੈ। ਕਿ ਨਾ ਆ ਜਾ ਬਾਹਰ ਬਈ, ਚਲੋ ਅੰਦਰ, ਚਲੋ। ਇਹ ਆ ਬਾਹਰ ਦੱਸ ਕੇ ਰੱਖਿਆ ਤੁਹਾਡਾ, ਉਹ ਨਾ ਤੁਹਾਨੂੰ ਕੋਈ ਕੁੱਤਾ ਕੱਤਾ ਚੱਕ ਲੈ ਜੇ। ਚਲੋ ਅੰਦਰ, ਚਲੋ ਅੰਦਰ, ਚਲੋ, ਚਲੋ, ਚਲੋ ਅੰਦਰ, ਚਲ ਕੜ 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 ਕਰੀ ਜੀ, ਹਾਂ। ਚਲੋ, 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 ਚਲੋ। ਉਹ ਗੇਟ ਲਾਣਾ ਪਵਾ ਬਈ। ਚਲ ਬੰਦੇ ਕਰਦੀ ਹੁੰਦਾ, ਬੰਦ ਹੋ ਰਿਹਾ। ਚਲੋ ਅੰਦਰ, ਚਲੋ, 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 ਚੁਗੀ ਜਾਂਦੇ ਆ। ਇਹ ਉਹ ਲਾਏ ਵੀ ਪੰਜ ਜਣੇ ਤੋੜਨਾ। ਬਹੁਤ ਲੱਗ ਰਿਹਾ ਲਾਲ ਲਾਲ ਟਮਾਟਰ। ਇਹ ਉਹ ਆ ਧਣੀ ਵਿੱਚ ਗ੍ਰੇਟਾਂ ਦੇ ਆ ਵਿਹਲੀ ਕਰਕੇ ਬਈ। ਹੁਣ ਇਹ ਲੱਗੇਗਾ ਮੱਕੀ ਮਾ ਰੇਹ ਪਾਣ। ਕੱਲ੍ਹ ਉੱਥੇ ਤੱਕ ਰੇਹ ਪਾਇਆ ਤਾ, ਅੱਧੀ ਤੱਕ ਅੱਗੇ ਰਹਿ ਰਿਹਾ ਪਾਣ ਤੇ। ਸਾਰੇ ਮੈਂ ਪਾਣਾ ਵੀ ਉਹ ਪਰਲੇ ਖੇਤ ਮਾ ਵੀ, ਉੱਪਰਲੇ ਮਾ ਵੀ, ਪਰ ਉਹ ਪਰਲੀ ਪੱਟ ਮਾ, ਉਹ ਪੱਟ ਮਾ, ਖਾਲ ਦੇ ਉੱਪਰ ਵਾਲੀ ਮਾ। ਉਹ ਨਿਬੇੜੇਗਾ। ਪਈਆਂ ਹਜੇ ਵੀ ਗ੍ਰੇਟਾਂ ਵਿੱਚ, ਉਹ ਕੱਢ ਰਿਹਾ ਵਿਚਾਰਾ ਬਾਹਰ। ਲੈ ਵੀ ਮਿੱਤਰੋ, ਪਾ ਦੇ ਚੀਨੀ ਧਣੀ ਬਾਈ, ਉਹ ਚੀਨੀ ਚਾਹ ਪੱਤੀ ਮੈਂ ਹਫਤਾ 10 ਦਿਨ ਕੱਢਾਂ, ਇਹ ਖਰਚਾ ਲੈਤਾ। ਇਹ ਵੱਧ ਗਈ। ਅੱਛਾ, ਇਸ ਮਾ ਪਾਵੇਂਗਾ।
हाँ भी पानी है ना।
ਲੈ ਵੀ ਚਾਹ ਪੱਤੀ ਤਾਜ਼ਾ ਤਾਜ਼ਾ ਹੋ ਲੈ। ਤੇਰੀ ਵੀ ਚਾਹ ਤੇਰੀ ਨਾ ਚਲਾਇਆ ਤਾਂ ਨਹੀਂ ਭੁੱਲਦੀ। ਦੁੱਧ ਤਾਂ ਘਟੇਗਾ ਅੱਜ। ਹੈਂ? ਚੱਲ ਉੱਪਰ ਹੋਣਾ ਮਾੜਾ ਮੋਟਾ।
हाँ, देख लेंगे।
ਉੱਪਰ ਦੇਖ ਲੈਣੀ, ਫਿਰ ਲਿਆਵੇਂਗੇ ਘਰਾਂ ਦੇ, ਹੋਰ ਕੀ ਕਰੀਏ।
कर लेंगे जुगाड़। मैं कह रहा हूँ, कैमरा लगता नहीं, उसमें ले आता।
ਕਿੱਥੇ ਦੇ? ਅੱਛਾ, ਅੱਛਾ, ਠੀਕ ਹੈ, ਠੀਕ ਹੈ। ਨਾ ਚੱਲ ਕੋਈ ਨਹੀਂ। ਹਾਂ। ਲੈ ਵੀ ਮਿੱਤਰੋ, ਅੱਜ ਆਪੇ ਵੱਢੇਂਗੇ ਕੱਖ, ਚੱਕ ਲਿਆ ਦਾਤ। ਧਣੀ ਨੂੰ ਟਾਈਮ ਨਹੀਂ ਹੈ ਬਈ। ਉਹ ਰੇਹ ਪਾ ਰਿਹਾ ਵਿਚਾਰਾ। ਮੈਂ ਕਿਹਾ ਅੱਜ ਨਿਬੇੜ ਦੇ ਮੱਕੀ ਆ ਕੱਖ, ਫਿਰ ਮੈਂ ਆਪੇ ਵੱਢਾਂ ਅੱਜ। ਤੇ ਉਹ ਲਾ ਦਈਏ ਦਰਵਾਜ਼ਾ ਬਈ, ਅੱਗੇ ਬਾਹਰ ਆ ਜਾ। ਚੱਲੀਏ ਬਰਸੀਨ ਗਲੀ ਨੂੰ।
ਦਾਂਤ ਚਲਾਏ ਨੂੰ ਵੀ ਹੋ ਗਿਆ ਖਾਸਾ ਚਿਰ।
ਕੱਢ ਦੇ ਕੋਟੀ ਮੁੰਡੇ ਨੇ।
ਆ ਗਈ ਬਾਈ, ਬਹੁਤ ਦਿਨਾਂ ਬਾਅਦ ਦਾਂਤ ਚਲਾਇਆ। ਲੈ ਵੀ ਮਿੱਤਰੋ, ਵੱਢ ਤੇ ਕੱਖ, ਜੇ ਘਾਟ ਵਾਟ ਦਿਖੀ ਧਣੀ ਹੋਰ ਮਾਰ ਲਿਆ ਦਾਂਤ। ਮੈਂ ਤਾਂ ਬਹੁਤ ਚਿਰਾਂ ਬਾਅਦ ਦਾਂਤ ਚਲਾਇਆ, ਨਜ਼ਾਰਾ ਆਇਆ, ਗਰਮੀ ਆਈ ਸਰੀਰ ਨੂੰ ਪੂਰੀ, ਟੂਟੀ ਕੱਟੀ ਕਢਾਤੀ, ਨਜ਼ਾਰਾ ਆ ਗਿਆ। ਚਲੋ ਫਿਰ ਬੈਠੀਏ ਜਾ ਕੇ ਮੰਜੇ 'ਪਾ। ਬਾਹਰ ਛੱਡਣੀ ਹੈਗੇ ਹਜੇ ਰੇਹੜੀ ਵਿਹਲੀ ਨਹੀਂ, ਟਮਾਟਰਾਂ ਕੇ ਗੇੜੇ ਲਾਣੇ ਆ, ਟਮਾਟਰ ਤੋੜ ਰਹੀ ਹੈ ਲੇਬਰ, ਤਾਂ ਕਰਕੇ ਇਹਨੂੰ ਛਾਂ ਮਾ ਰੱਖ ਲਿਆ ਅੰਦਰ। ਧੁੱਪ ਮਾ ਇਹ ਗਰਮੀ ਲੱਗ ਗਈ ਨਾ ਪੈਣੀ ਬਈ, ਧੁੱਪ ਮਾ ਇਹਨਾਂ ਨੇ ਬੁਸ ਜਾਣਾ, ਤਾਂ ਕਰਕੇ ਇਹਨਾਂ ਨੂੰ ਅੰਦਰ ਰੱਖੀ ਛਾਂ ਮਾ। ਵੀ ਉਰੇ ਤਾਰਨੀ ਆ ਰੇਹੜੀ ਟਮਾਟਰਾਂ ਕੀ, ਧਣੀ ਨੇ ਹੋਰ ਇਹ ਕਿਤਰੇ ਫਸਾਤੀ ਵੀ ਤੂੰ ਉੱਥੇ ਤੇ ਲੈ ਕੇ ਆ ਜਾ। ਉਹ ਫਸ ਗਈ, ਦਰਵਾਜ਼ੇ ਮਾ ਫਸ ਗਈ। ਚੱਲ ਚੱਲ ਕਰ ਲੈ ਅੱਗੇ ਨੂੰ, ਮੁੜ ਜੇਗੀ, ਮੁੜ ਜੇਗੀ, ਜਾਣ ਦੇ। ਲੰਘ ਗਈ, ਲੰਘ ਗਈ, ਲੰਘ ਗਈ। ਲੰਘ ਗਈ, ਲੰਘ ਗਈ, ਲੰਘ ਗਈ, ਮੁੜ ਜੇਗੀ, ਮੁੜ ਜੇਗੀ। ਉੱਥੇ ਤਾਂ ਨਹੀਂ ਆਇਆ ਆਊਗੀ, ਧੱਕਾ ਲਵਾ ਦੇ, ਕੋਈ ਨਹੀਂ।
ਇਹ ਪਰ ਥੱਲੇ ਨਾ ਤਾਰੀ ਇਹਨਾਂ ਨੂੰ, ਚੜ੍ਹਨਗੇ ਨਹੀਂ। ਚੱਲ ਆਣ ਦੇ, ਜਾਣ ਦੇ ਤੈਨੂੰ, ਮੋੜ ਦੇ, ਮੋੜ ਦੇ, ਮੋੜ ਦੇ। ਯੋ ਆ ਡਰਾਈਵਰ, ਤੂੰ ਪਹਿਲਾਂ ਕਿਉਂ ਨਹੀਂ ਆਇਆ ਡਰਾਈਵਰੀ ਕਰਨਾ ਗੱਡੀ ਕੀ? ਇਹ ਬਣੀ ਆ ਬਾਤ ਹੀ। ਤਾਂ ਨਹੀਂ ਕਰਦੇ ਖਾਲੀ। ਤੂੰ ਖਾ ਲਾ ਰੋਟੀ ਨੇ, ਮੈਂ ਕੱਖਾਂ ਨਿਬੇੜ ਆਵਾਂ। ਠੀਕ ਨੀ? ਭੈਣ ਚੋਦਾ ਭਰੇਂਗੇ ਕਦ ਇਸ ਨੂੰ? ਕੱਲ੍ਹ ਨੂੰ।
ਗ੍ਰੇਡ ਤਾਂ ਹੈ ਨਹੀਂ।
ਗ੍ਰੇਡ 9 ਤੋਂ ਹੈ, 9 ਤੋਂ ਭਰੀ ਅੱਜ। 8 ਆ, 9 ਦੇ ਯਾਰ।
एक उसके पास नहीं है,
ਉਹ ਜਿਹੜੇ ਨੇ ਤੂੰ ਦੇ ਕੇ ਆਇਆ ਤਾ ਉਦੋਂ, ਉਹਦੇ ਨਾਲੇ ਪੈਸੇ ਵੀ ਲਈ ਯਾਰ ਅੱਜ। ਕਹਿ ਯਾਰ ਪੈਸੇ ਕੀ ਲੋੜ ਆ, ਇਹਨਾਂ ਨੂੰ ਵੀ ਦਿਹਾੜੀਆਂ ਕੇ ਦੇਣੇ ਆ। ਹੈਂ? ਉਹੀ, ਉਹਨੂੰ ਤਾਂ ਯਾਰ, ਉਹ ਤਾਂ ਕਹਿੰਦਾ ਭਰ ਦੋ, ਆਹ ਭਰੋ ਕਹਾ ਪਹਿਲਾਂ, ਫਿਰ ਆਵੇਂਗਾ, ਇਹ ਪਹੁੰਚਾਓ ਪਹਿਲਾਂ। ਆਹ 9 ਭਰ ਕੇ ਉਸਨੂੰ ਫਿਰ ਪਹੁੰਚਾਵੇਂਗੇ। ਅੱਜ ਜੇ ਕੱਲ੍ਹ ਨੂੰ ਪਹੁੰਚਾ ਦੇਂਗੇ, ਕੱਲ੍ਹ ਨੂੰ ਗ੍ਰੇਡ ਫੜਾ ਦੇਗਾ, ਪਰਸੋਂ ਨੂੰ ਦੂਏ ਵਗ ਜਾਏਂਗੇ। ਲੈ ਵੀ ਮਾਨੇ ਫੈਕਟਰੀ ਲਾ ਲਈ ਉਹਦੇ ਵਾਲੀ, ਸੌਸ ਬਣਾਣੇ ਵਾਲੀ, ਤਾਂ ਕਰਕੇ ਖੁੱਲ੍ਹਾ ਮਾਲ ਆ ਵਾ। ਹਜੇ ਹਮ ਰੇਹੜੀਆਂ ਲਿਆਵਾਂ, ਫਿਰ ਲਿਆ ਕਰਾਂਗੇ ਟਰੈਲੀਆਂ, ਗੱਡੀਆਂ ਆਇਆ ਕਰੀਆਂ, ਹਨਾ ਉਹਦੇ ਲਈ ਲਿਖੇ ਅੰਟਾਲ ਫੈਕਟਰੀ, ਆਹ ਸੌਸ ਫੈਕਟਰੀ। ਜਿਸ ਤਰ੍ਹਾਂ ਉਹ ਕਿਸਾਨ ਕੀ ਬਣਾਵਾਂ, ਆਪਾਂ ਅੰਟਾਲ ਬ੍ਰਾਂਡ ਬਿਜ਼ਨਸ ਸ਼ੁਰੂ ਕਰਨਾ ਚਾਹੀਦਾ ਬਾਈ, ਬਿਜ਼ਨਸ ਚੱਲ ਸਕਾ ਜੇ ਦਿਮਾਗ ਲਾਓ ਚਲੇ ਵਧੀਆ। ਆਪਾਂ ਮੰਡੀ ਨਹੀਂ ਭੇਜਿਆ ਕਰਨੇ ਇਹਨਾਂ ਨੂੰ, ਆਪਣੇ ਟਮਾਟਰ, ਆਪਣੀ ਸੌਸ। ਕੱਲੇ ਪਟਿਆਲੇ ਦੇ ਸ਼ੁਰੂ ਕਰਾਂਗੇ ਪਹਿਲਾਂ, ਹੌਲੀ ਹੌਲੀ ਫਿਰ ਗੁਆਂਢੀ ਮਾ ਘਨੌਰ, ਸਮਾਣੇ, ਐ ਫਿਰ ਹੌਲੀ ਹੌਲੀ ਸਮਾਣੇ ਦੇ ਆਪਣਾ ਪੈਰ ਜੰਮ ਗਏ, ਸਮਾਣੇ ਦੇ ਅੱਗੇ ਨੂੰ ਹੋ ਜਾਏਂਗੇ।
ਅੰਬਾਲਾ, ਰਾਜਪੁਰਾ।
ਪਾਤੜਾਂ, ਪਾਤੜਾਂ, ਸਤਰਾਣਾ, ਇੱਧਰ ਫਿਰ ਨਾਭੇ ਨੂੰ, ਨਾਭੇ ਤੇ ਫਿਰ ਅੱਗੇ ਮਲੇਰਕੋਟਲੇ, ਲਵੇ ਲਵੇ ਏਰੀਆ ਵਧੇਂਗੇ, ਕਿਉਂ ਵੀ ਤੜੀ?
एकदम नहीं ना।
ਹਾਂ, ਫਿਰ ਹੌਲੀ ਹੌਲੀ ਸਾਰੇ ਪੰਜਾਬ ਮਾ ਐ ਚ ਬਣ ਜੇਗੀ ਬਾਤ। ਹੈਂ? ਪਾਣੀ ਦਾ ਕੀ ਹਾਲ ਕਰਿਆ?
ਬਈ ਹੋਲੀ ਨੂੰ ਪਿਆ ਹਜੇ ਟਾਈਮ, ਪਹਿਲਾਂ ਹੀ ਚੱਕ ਲਿਆ ਪਿਚਕਾਰੀ। ਪਰ ਕੱਪੜਿਆਂ ਦਾ ਹਾਲ ਦੇਖੋ ਬਈ, ਲਿਬੜਿਆ ਪਿਆ, ਸਿਰ ਪਾ ਵੀ ਮਿੱਟੀ, ਕੱਪੜਿਆਂ ਦਾ ਬੁਰਾ ਹਾਲ ਕਰ ਰੱਖਿਆ। ਖੇਡ ਰਿਹਾ ਪਾਣੀ ਗੈਲ ਬਸ ਬਈ, ਭਿੱਜ ਰਿਹਾ। ਅਜੇ ਗਰਮੀ ਆਈ ਨਹੀਂ ਹੈਗੀ ਪੁੱਤ, ਬਿਮਾਰ ਹੋਵੇਗਾ ਹੋਰ ਕੀ। ਲੈ, ਲੈ। ਵੀ ਆ ਗਿਆ। ਓਹੋ, ਫੁੱਟ ਗਿਆ। ਲੈ ਕੇ ਆਇਆ ਵੀ ਕੱਖ ਨਿਬੇੜ ਕੇ ਘਰਾਂ, ਇਹ ਸੀਸਾ ਫੁੱਟ ਗਿਆ ਮੇਰਾ। ਯਾਰ, ਸੀਸਾ ਫੁੱਟ ਗਿਆ, ਦੇਖ ਲੈ ਕਿਤੇ ਭੁੰਡੀ ਭਾਂਡੀ ਪਵੇ ਦੀ। ਕੇ ਹਾਲ ਆ? ਓ ਛੋਟੂ, ਕੇ ਹਾਲ ਆ? ਸਤਿ ਸ੍ਰੀ ਅਕਾਲ ਕਰਦੇ।
ਪਾਗਲ ਹੈ।
ਉਹ ਮਜ਼ਾਕ ਕਰਾਂ।
ਮਜ਼ਾਕ ਕਿਸ ਤਰ੍ਹਾਂ, ਕਿਸ ਤਰ੍ਹਾਂ ਮਜ਼ਾਕ ਕਰ ਲੇਗਾ ਤੂੰ?
ਸੀਸਾ ਫੁੱਟ ਗਿਆ ਯਾਰ।
ਉਹ ਭੰਨ ਕੇ ਗਿਆ।
ਜਿਵੇਂ ਅੱਖ ਮਾ ਪੈ ਪੂਜੇ ਦਾ ਕੁਛ ਕੱਢ ਲੈਂਦੇ, ਚੱਲ ਦੇਖ ਕੇ। ਹੈਂ? ਮੂੰਹ ਮਾ ਦੇਖ ਲੈਂਦੇ। ਹੋਰ ਕੁਛ ਨਹੀਂ ਹੁੰਦਾ।
ਕਿਤੇ ਲੰਬਾ ਮਾਰਨੇ
ਪਹੁੰਚ ਗਏ ਸਬਜ਼ੀ ਮੰਡੀ ਪਟਿਆਲਾ ਬਾਈ।
आज गाड़ी पैदल पैदल आई।
ਹਾਂ, ਲੈ ਵੀ ਮੰਡੀ ਮਾ ਆਏ ਤੇ ਜਾ ਕੇ ਅੱਧੀ ਕੁ ਕਰੇਟਾਂ ਕੀ ਪਰਚੀਆਂ ਮਿਲ ਗਈਆਂ, ਅੱਧੀ ਕੀ ਮਿਲੀ ਨਹੀਂ। ਇਕੱਠੀ ਉਹ ਲਿਆਇਆ ਵੀ 20-22 ਦਿਨਾਂ ਕੀ ਪਰਚੀਆਂ, ਜਿਹੜੇ ਦੋ ਤਿੰਨ ਤੜਾਈਆਂ ਭੇਜੀ ਦੇ ਆ। ਤੇ ਰਸਤੇ ਮਾ ਆਂਦੇ ਬੰਦਾ ਆਪਣਾ ਤੇਲ ਮੁਕਾਈ ਖੜਿਆ ਤਾ ਤੜੀ, ਫਿਰ ਲੱਤ ਲਾ ਕੇ ਲਿਆਇਆ ਇਸਨੂੰ। ਕਿੰਨੀ ਤਾਂ ਨਹੀਂ ਹੋ ਜਾਏਗੀਆਂ ਆਪਣੀਆਂ 25? 25 ਹੋ ਜਾਏਗੀਆਂ, 25 ਕਰੇਟਾਂ ਨੇ ਹੋ ਗਈਆਂ। ਅੱਜ ਬਈ 250 ਰੁਪਏ ਦਿਹਾੜੀ ਨੂੰ ਪੰਜ ਬੰਦੇ ਆਏ ਤੇ ਉਹ ਕੰਮ ਕਰਿਆ। ਲਾਲਾ, ਉਹ ਫਿਰ ਵਧੀਆ ਹੋ ਗਿਆ, ਸੱਤ ਕਰੇਟਾਂ ਤੂੰ ਵੇਚਤੀਆਂ ਪਹਿਲਾਂ। ਉਹਦੇ ਹਿਸਾਬ ਨਾਲ ਤਾਂ ਫਿਰ 35, 35 ਤੇ 40 ਦੇ ਲਵੇ ਪਹੁੰਚ ਗਈਆਂ।
ਸੱਤ ਕਿੱਧਰ, ਤਿੰਨੇ ਵੇਚੀਆਂ।
ਤਿੰਨ ਵੇਚੀਆਂ? ਹਾਂ, ਚਾਰ ਤਾਂ ਸੱਚ ਉਰੀ ਆ ਗਈਆਂ, ਤਿੰਨ ਵੇਚੀ ਦੀਆਂ। ਦੋ ਲੋਟ ਫੜੀ ਟੈਪ ਬਈ ਨੂਰ ਖੇੜੀਆਂ। ਤੇ ਵਿੱਚ ਇੱਕ ਪੰਜ ਬੰਦਿਆਂ ਨੇ ਹੀ ਉਹ ਕੰਮ ਕਰਿਆ। ਬਾ ਵਿੱਚ ਜਵਾਕ ਜੇ ਦੇ ਦੋ ਖੁਰਪੇ ਵੀ ਉਰੀ ਰੱਖ ਗਏ। ਬਾ ਗੱਠੇ ਗੁੱਡੇ ਇੰਨੇ ਕੁ ਉੱਥੇ ਤੱਕ, ਇਹੋ ਕਿਆਰੀ ਜੀ, ਇੰਨਾ ਕੁ ਕੰਮ ਕਰਿਆ। ਚਲੋ ਕੋਈ ਬਾਤ ਨਹੀਂ, ਜਿੱਧਰ ਦੇਣੇ ਆ ਪੈਸੇ ਤਾਂ ਦੇਣੇ ਹੀ ਆ, ਜਿੱਧਰ ਮਰਜ਼ੀ ਨੂੰ। ਕੰਮ ਨਿਬੜਿਆ, ਕੱਲ੍ਹ ਨੂੰ ਸਪਰੇਅ ਕਰਾਂਗੇ ਫਿਰ ਟਮਾਟਰਾਂ ਦਾ। ਤਿੰਨ ਔਰ ਦੋ, ਪੰਜ ਕਰੇਟ ਤਾਂ ਆਪਣੇ ਭਰ ਗਏ, ਉਹ ਰਹਿ ਗਏ, ਉਹ ਕੱਲ੍ਹ ਨੂੰ ਭਰੇਂਗੇ ਹੁਣ। ਇਹ ਉਹ ਲਾਲ ਟਮਾਟਰ ਇੱਧਰ ਕੱਢ ਲੈ, ਕੱਲ੍ਹ ਨੂੰ ਭਰ ਦੇਂਗੇ ਬਸ। ਲਾਲ ਲਵੀ ਨੇ ਕੱਢਤੇ, ਉਹ ਚੱਕ ਚੱਕ ਕੇ ਮਾਰੇਂਗੇ ਕਰੇਟਾਂ ਹੁਣ, ਠੀਕ ਨਹੀਂ? ਆਪਣਾ ਉੱਪਰ ਉਹ ਪਾਈ ਜਾਏਂਗੇ।
ਨਾ ਨਾ ਨਾ, passport size photo, passport size, ਥੱਲੇ ਨਹੀਂ ਜਾਣਾ ਹੈਗਾ। ਮਜ਼ਾਕ ਕਰ ਰਹੇ ਆ ਬਈ। ਚਲੋ ਠੀਕ ਆ। ਓ ਲੈ ਵੀ ਕਿੱਲਾ ਕੁ ਰਹਿ ਗਿਆ ਤਾਂ, ਬਾਕੀ ਤਾਂ ਨਿਬੜ ਗਿਆ ਕੰਮ। ਹੁਣ ਤਾਂ ਦੂਏ ਲੋਟੇ ਲੱਗ ਗਏ ਬਈ ਪਾਣ, ਜਿਵੇਂ ਆਪਾਂ ਨਾਰਮਲ ਪਾਵਾਂ, ਮਤਲਬ ਕਣਕ ਜੀਰੀ ਮਾ, ਕੋਈ ਵੀ ਫਸਲ ਮਾ। ਨਹੀਂ ਪਹਿਲਾਂ ਤਾਂ ਐ ਪਾਉਂਦੇ ਤੇ ਲੀਕਾਂ ਲੀਕਾਂ ਜੀਆਂ, ਇਹ ਸਿੱਧਾ ਹੀ। ਆ ਮੁੱਠੀ ਜਿਹੀ ਰੋਕ ਕੇ ਤਾਂ ਨਹੀਂ ਹਨਾ? ਉਹ ਵਿੱਗੇ ਜਿਵੇਂ ਹੀ ਪਾਣਾ, ਉਹਦੇ ਜੋਗਾ ਵੀ ਰੱਖ ਲਈ। ਸੂਰਜ ਗਿਆ ਛਿਪ। ਵੀ ਮਿੱਤਰੋ, ਛਾਂਟ ਛੂੰਟ ਦੇ ਕੱਲ੍ਹ ਨੂੰ ਭਰੇਂਗੇ ਵੀ ਜਿਹੜੀ ਰਹਿ ਗਈਆਂ ਕਰੇਟਾਂ। ਦਿਨ ਗਿਆ ਛਿਪ। ਖਾ ਅੰਡੇ ਖਾਈਏ, ਮੈਂ ਤਾਂ ਖਾ ਲਾਂਗਾ ਯਾਰ, ਜ਼ੁਕਾਮ ਜਖੂਮ ਜਿਹਦੇ ਠੀਕ ਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਜੇ ਬਾਈ ਵਲੌਗ ਵਧੀਆ ਲੱਗਾ, ਸਬਸਕ੍ਰਾਈਬ ਕਰਦੇ ਕਰੋ, ਲਾਈਕ ਕਰਦੇ ਕਰੋ, ਸ਼ੇਅਰ ਕਰਦੇ ਕਰੋ, ਜੇ ਵਧੀਆ ਲੱਗਾ ਤਾਂ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।